ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel YouTube ਕਿਰਤ, ਤੇ ਅੱਜ ਆਪਾਂ ਬਣਾਵਾਂਗੇ ਸ਼ਿਮਲਾ ਮਿਰਚਾਂ ਦੀ ਭਰਮੀ ਸਬਜ਼ੀ। ਆਪਾਂ ਸਭ ਤੋਂ ਪਹਿਲਾਂ ਸ਼ਿਮਲਾ ਮਿਰਚਾਂ ਲੈ ਲਈਆਂ ਨੇਗੀਆਂ, ਇਹ ਵੇਟ 'ਚ ਹੈਗੀਆਂ ਨੇਗੀਆਂ ਢਾਈ ਸੌ ਗ੍ਰਾਮ, ਇਹ ਪੰਜ ਸ਼ਿਮਲਾ ਮਿਰਚਾਂ ਨੇਗੀਆਂ। ਤੇ ਇੱਧਰ ਆਪਾਂ ਨੇ ਚਾਰ ਪੰਜ ਜਿਹੜੇ ਆਲੂ ਨੇਗੇ, ਉਹਨਾਂ ਨੂੰ ਆਪਾਂ ਨੇ ਉਬਾਲ ਲਿਆ ਸੀਗਾ, ਤੇ ਉਬਾਲ ਕੇ ਤੇ ਹੁਣ ਆਪਾਂ ਇਹਨਾਂ ਨੂੰ ਕੱਦੂਕਸ ਕਰ ਲਵਾਂਗੇ। ਜੇ ਤੂੰ ਤੁਸੀਂ ਵੈਸੇ ਹੀ ਹੱਥ ਨਾਲ ਮੈਸ਼ ਕਰਨਾ ਤਾਂ ਹੱਥ ਨਾਲ ਵੀ ਕਰ ਸਕਦੇ ਹੋਗੇ, ਕਿਉਂਕਿ ਇਹ ਉਬਲੇ ਹੋਏ ਆਲੂ ਨੇਗੇ। ਉਸ ਤੋਂ ਬਾਅਦ ਆਪਾਂ ਇੱਕ ਪੈਨ ਲੈ ਲਵਾਂਗੇ ਤੇ ਉਹਦੇ ਵਿੱਚ ਆਪਾਂ ਤੇਲ, ਘਿਓ, ਜੋ ਜਿਹਦੇ ਵਿੱਚ ਵੀ ਆਪਾਂ ਸਬਜ਼ੀ ਬਣਾਉਣੀ ਹੈਗੀ, ਤਾਂ ਉਹਦੇ ਵਿੱਚ ਥੋੜ੍ਹਾ ਜਿਹਾ ਜੀਰਾ ਤੇ ਸਰਸੋਂ ਪਾ ਦੇਵਾਂਗੇ, ਤੇ ਉਸ ਤੋਂ ਬਾਅਦ ਆਪਾਂ ਕੱਟਿਆ ਹੋਇਆ ਪਿਆਜ਼ ਪਾ ਦੇਵਾਂਗੇ। ਦੋ ਮੀਡੀਅਮ ਸਾਈਜ਼ ਦੇ ਪਿਆਜ਼ ਲੈ ਲਏ ਸੀਗੇ ਮੈਂ, ਉਹ ਪਾਤੇ ਹੈਗੇ। ਤੇ ਤਿੰਨ ਚਾਰ ਹਰੀ ਮਿਰਚ ਲੈ ਲਓ ਤੇ ਉਹ ਕੱਟ ਕੇ ਪਾ ਦਿਓ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਭੁੰਨ ਲਵਾਂਗੇ ਚੰਗੀ ਤਰ੍ਹਾਂ, ਇਹਨਾਂ ਨੂੰ ਹਲਕਾ ਗੁਲਾਬੀ ਹੋਣ ਤੱਕ ਭੁੰਨ ਲਵਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹੇ ਜਿਹੇ ਮਸਾਲੇ ਮਿਕਸ ਕਰਾਂਗੇ। ਆਪਾਂ ਇਹ ਬਹੁਤ ਹੀ ਘੱਟ ਮਸਾਲੇ ਪਾ ਕੇ ਸਬਜ਼ੀ ਬਣਾਵਾਂਗੇ। ਸਭ ਤੋਂ ਪਹਿਲਾਂ ਆਪਾਂ ਨੇ ਨਮਕ ਪਾ ਲਿਆ ਸਵਾਦ ਅਨੁਸਾਰ, ਫਿਰ ਹਲਦੀ ਪਾ ਲਈ ਹੈਗੀ, ਉਸ ਤੋਂ ਬਾਅਦ ਪਾ ਲਈ ਹੈਗੀ ਲਾਲ ਮਿਰਚ, ਤੇ ਥੋੜ੍ਹਾ ਜਿਹਾ ਆਪਾਂ ਇਹਦੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹਦੇ ਵਿੱਚ ਧਨੀਆ ਪਾਊਡਰ ਪਾ ਲਿਆ, ਕਿਉਂਕਿ ਇਹ ਵਾਲੀ ਮਤਲਬ ਕਿ ਬਾਹਲੇ ਮਸਾਲਿਆਂ ਨਾਲ ਵੀ ਬਣਾ ਲੈਂਦੇ ਆ, ਪਰ ਸਾਡੇ ਬਹੁਤੇ ਮਸਾਲੇ ਖਾਣਾ ਪਸੰਦ ਨਹੀਂ ਕਰਦੇ ਹੈਗੇ। ਮੈਂ ਸਿੰਪਲ ਤਰੀਕੇ ਨਾਲ ਹੀ ਬਣਾਉਣੀ ਹੈਗੀ ਸਬਜ਼ੀ। ਤੇ ਉਸ ਤੋਂ ਬਾਅਦ ਆਪਾਂ ਇਹ ਗ੍ਰਾਈਂਡ ਕੀਤਾ ਹੋਇਆ ਜਿਹੜਾ ਆਲੂ ਸੀਗਾ, ਕੱਦੂਕਸ ਕੀਤਾ ਹੋਇਆ, ਉਹ ਆਪਾਂ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਸਾਰੇ ਮਸਾਲੇ ਦੇ ਵਿੱਚ ਮਿਕਸ ਇਹਨੂੰ ਚੰਗੀ ਤਰ੍ਹਾਂ ਹਿਲਾਉਂਦੇ ਪਕਾਉਂਦੇ ਰਹਾਂਗੇ। ਤੁਹਾਨੂੰ ਮੈਂ ਮੇਰੀ ਇਹ ਵੀਡੀਓ, ਜੋ ਵੀ ਮੈਂ ਵੀਡੀਓ ਬਣਾਉਣੀ ਹੈਗੀ ਤੇ ਜੋ ਵੀ ਇਹ ਰੈਸਪੀ ਹੈਗੀ, ਇਹ ਕਿਹੋ ਜਿਹੀ ਲੱਗਦੀ ਹੈ? ਜੇ ਵਧੀਆ ਲੱਗਦੀ ਹੈ ਤਾਂ ਚੈਨਲ ਨੂੰ ਲਾਈਕ ਕਰੋ, ਕਮੈਂਟ ਕਰੋ ਵੀਡੀਓ ਨੂੰ, ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ। ਤੇ ਇਸ ਤਰ੍ਹਾਂ ਆਪਾਂ ਇਹ ਜਿਹੜੇ ਆਲੂ ਸੀਗੇ, ਇਹਨਾਂ ਨੂੰ ਆਪਾਂ ਭੁੰਨ ਕੇ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਤੇ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲਿਆ ਗਾ ਮਸਾਲਾ ਜਿਹੜਾ, ਇਹ ਠੰਡਾ ਹੋ ਜਾਊਗਾ। ਤੇ ਉਧਰ ਆਪਾਂ ਜਿਹੜੀਆਂ ਸ਼ਿਮਲਾ ਮਿਰਚਾਂ ਲਿੱਤੀਆਂ ਸੀਗੀਆਂ, ਉਹਨਾਂ ਨੂੰ ਆਪਾਂ ਵਿਚਾਲੋਂ ਕੱਟ ਲਵਾਂਗੇ। ਵਿਚਾਲੋਂ ਕੱਟ ਕੇ ਉਹਦੇ ਬੀਜ ਅਲੱਗ ਕਰ ਲਾਂਗੇ, ਕੱਢ ਦਾਂਗੇ ਵਿੱਚੋਂ। ਤੇ ਬਸ ਇਸ ਤਰ੍ਹਾਂ ਕੱਟ ਕੇ ਆਪਾਂ ਸਾਰੀਆਂ ਮਿਰਚਾਂ ਵਿਚਾਲੋਂ ਤੇ ਇਹਨਾਂ ਦੇ ਬੀਜ ਕੱਢ ਦੇਵਾਂਗੇ, ਅਲੱਗ ਕਰ ਲਵਾਂਗੇ ਬੀਜ ਇਹਨਾਂ ਦੇ। ਇਹ ਬੀਜ ਤੁਸੀਂ ਮਸਾਲੇ ਦੇ ਵਿੱਚ ਵੀ ਗ੍ਰਾਈਂਡ ਕਰ ਸਕਦੇ ਹੋਗੇ, ਤੇ ਜੇ ਤੁਸੀਂ ਮਸਾਲੇ ਦੇ ਵਿੱਚ ਪਾਉਣੇ, ਜਿਵੇਂ ਵੀ ਤੁਹਾਨੂੰ ਚੰਗਾ ਲੱਗੇ, ਨਹੀਂ ਪਾਉਣੇ ਤਾਂ ਤੁਸੀਂ ਇਹਨਾਂ ਨੂੰ ਜਿਵੇਂ ਵੀ ਕਰਨਾ ਹੈਗਾ ਤੁਸੀਂ ਕਰ ਸਕਦੇ ਹੋ, ਸਿੱਟ ਵੀ ਸਕਦੇ ਹੋ ਤੇ ਮਸਾਲੇ 'ਚ ਵੀ ਗ੍ਰਾਈਂਡ। ਤੇ ਜਿਹੜਾ ਇਹ ਆਲੂ ਦਾ ਮਸਾਲਾ ਸੀ, ਉਹ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਮਿਰਚਾਂ ਭਰ ਦੇਵਾਂਗੇ ਦੱਬ ਕੇ ਉਹਨਾਂ ਨੂੰ ਚੰਗੀ ਤਰ੍ਹਾਂ। ਇਹ ਮੈਂ ਮਿਰਚਾਂ ਨੂੰ ਭਰ ਲਿਆ ਗਾ। ਇਸ ਤਰ੍ਹਾਂ ਆਪਾਂ ਸਾਰੀਆਂ ਮਿਰਚਾਂ ਨੂੰ ਭਰ ਲਵਾਂਗੇ। ਉਸ ਤੋਂ ਬਾਅਦ ਆਪਾਂ ਇੱਕ ਇੱਕ ਦੋ ਚਮਚੇ ਲਵਾਂਗੇ ਆਪਾਂ ਕੌਰਨਫਲੋਰ ਦੇ ਜਾਂ ਅਰਾਰੋਟ, ਅਤੇ ਉਹਨੂੰ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਸਲੈਰੀ ਜਿਹੀ ਬਣਾ ਲਾਂਗੇ ਹਲਕੀ ਜਿਹੀ। ਅਤੇ ਇਹਨਾਂ ਇਹਦੇ ਵਿੱਚ ਆਪਾਂ ਜਿਹੜੀ ਮਿਰਚ ਹੈਗੀ, ਇਹਨੂੰ ਆਪਾਂ ਡਿਪ ਕਰਕੇ ਉਹ ਕਰਾਂਗੇ, ਕਿਉਂਕਿ ਇਹਦੇ ਨਾਲ ਨਾ ਫਿਰ ਮਸਾਲਾ ਨਿਕਲਦਾ ਨਹੀਂ ਹੈਗਾ ਗਾ ਮਿਰਚ ਤੋਂ। ਅਤੇ ਆਪਾਂ ਇਹ ਘਿਓ ਜਾਂ ਤੇਲ ਜਿਹ 'ਚ ਵੀ ਤੁਸੀਂ ਬਣਾਉਣੀ ਹੈ ਸਬਜ਼ੀ, ਉਹਨੂੰ ਗਰਮ ਕਰ ਲੈਣਾ ਹੈਗਾ ਅਤੇ ਇਹਦੇ ਵਿੱਚ ਐਂ ਡਿਪ ਕਰ ਕਰਕੇ ਮੂਧੇ ਲੋਟ 'ਤੇ ਮਿਰਚਾਂ ਰੱਖ ਦੇਣੀਆਂ ਨੇ ਫਰਾਈ ਹੋਣ ਵਾਸਤੇ। ਅਤੇ ਫਿਰ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਬਰਾਊਨ ਹੋਣ 'ਤੇ ਪਲਟ ਲਵਾਂਗੇ। ਇਹ ਇਸ ਤਰ੍ਹਾਂ ਪਲਟ ਲਾਂਗੇ ਅਤੇ ਇਹ ਮਸਾਲਾ ਹੈਗਾ ਜਿਹੜਾ ਬਿਲਕੁਲ ਵੀ ਨਹੀਂ ਨਿਕਲਦਾ ਹੈਗਾ ਗਾ ਮਿਰਚਾਂ ਦੇ ਵਿੱਚੋਂ। ਅਤੇ ਇਸ ਤਰ੍ਹਾਂ ਕਰਕੇ ਆਪਾਂ ਸਾਰੀਆਂ ਮਿਰਚਾਂ ਨੂੰ ਫਰਾਈ ਕਰ ਲਵਾਂਗੇ। ਦੋਨੇ ਪਾਸੇ ਇਹਨੂੰ ਚੰਗੀ ਤਰ੍ਹਾਂ ਫਰਾਈ ਕਰਨ ਤੋਂ ਬਾਅਦ ਆਪਾਂ ਇਹਨਾਂ ਨੂੰ ਇੱਕ ਪਲੇਟ 'ਚ ਕੱਢ ਲਵਾਂਗੇ ਤੇਲ ਨਿਚੋੜ ਕੇ। ਇਸ ਤਰ੍ਹਾਂ ਆਪਾਂ ਸਾਰੀਆਂ ਮਿਰਚਾਂ ਨੂੰ ਫਰਾਈ ਕਰ ਲਵਾਂਗੇ। ਇਹ ਦੇਖਣ ਨੂੰ ਬਹੁਤ ਸੋਹਣੀਆਂ ਲੱਗਦੀਆਂ ਨੇ, ਐਵੇਂ ਵੀ ਆਪਾਂ ਖਾ ਸਕਦੇ ਹਾਂ ਇਹਨਾਂ ਨੂੰ। ਉਸ ਤੋਂ ਬਾਅਦ ਆਪਾਂ ਉਸੇ ਤੇਲ ਦੇ ਵਿੱਚ ਆਪਾਂ ਕੱਢ ਲਿਆ ਤੇਲ ਫਾਲਤੂ ਆ ਜਿਹੜਾ, ਅਤੇ ਆਪਾਂ ਥੋੜ੍ਹਾ ਤੇਲ ਰੱਖ ਲਿਆ ਅਤੇ ਉਹਦੇ ਵਿੱਚ ਆਪਾਂ ਜੀਰਾ ਪਾਤਾ। ਉਸ ਤੋਂ ਬਾਅਦ ਆਪਾਂ ਪੀਸਿਆ ਹੋਇਆ ਮਸਾਲਾ, ਜਿਵੇਂ ਲਸਣ, ਪਿਆਜ਼, ਅਦਰਕ, ਹਰੀ ਮਿਰਚ ਅਤੇ ਟਮਾਟਰ ਨੂੰ ਗ੍ਰਾਈਂਡ ਕਰ ਲਿਆ ਸੀਗਾ, ਅਤੇ ਇਹਨੂੰ ਆਪਾਂ ਇਹਦੇ ਵਿੱਚ ਪਾਤਾ। ਅਤੇ ਆਪਾਂ ਹੁਣ ਥੋੜ੍ਹੇ ਮਸਾਲੇ ਮਸਾ ਇਹਦੇ ਵਿੱਚ ਪਾਵਾਂਗੇ ਗਰੇਵੀ ਦੇ ਵਿੱਚ, ਅਤੇ ਕਿਉਂਕਿ ਮਸਾਲੇ ਪਹਿਲਾਂ ਵੀ ਪਾਏ ਸੀ ਆਪਾਂ ਨੇ, ਤਾਂ ਕਰਕੇ ਦੇਖ ਕੇ ਪਾਉਣਾ। ਮਿਰਚ ਪਾਤੀ ਆਪਾਂ ਨੇ, ਧਨੀਆ ਪਾਊਡਰ ਪਾਤਾ, ਹਲਦੀ ਪਾਤੀ ਅਤੇ ਨਮਕ ਪਾ ਦਾਂਗੇ ਸਵਾਦ ਅਨੁਸਾਰ ਇਹਦੇ ਵਿੱਚ। ਨਮਕ ਪਾਉਣ ਤੋਂ ਬਾਅਦ ਆਪਾਂ ਇਹਨਾਂ ਨੂੰ ਮਿਕਸ ਕਰ ਲਾਂਗੇ ਮਸਾਲਿਆਂ ਨੂੰ। ਮਿਕਸ ਕਰਨ ਤੋਂ ਬਾਅਦ ਆਪਾਂ ਇਹਨਾਂ ਨੂੰ ਤੇਲ ਰਿਲੀਜ਼ ਹੋਣ ਤੀਕਰ ਆਪਾਂ ਇਹਨਾਂ ਨੂੰ ਪਕਾਵਾਂਗੇ। ਅਤੇ ਇਸ ਤਰ੍ਹਾਂ ਕਰਕੇ ਆਪਾਂ ਨੂੰ ਤੇਲ ਰਿਲੀਜ਼ ਹੋਣ ਤੀਕਰ ਪਕਾਵਾਂਗੇ। ਅਤੇ ਉਸ ਤੋਂ ਬਾਅਦ ਆਪਾਂ ਅਗਲਾ ਪ੍ਰੋਸੈਸ ਕਰਦੇ ਆਂਗੇ। ਅਤੇ ਇਹ ਆਪਣਾ ਜਿਹੜਾ ਮਸਾਲਾ ਹੈਗਾ, ਦੇਖੋ ਜਿਹੜਾ ਤੇਲ ਹੈਗਾ ਆਪਣਾ ਛੱਡਤਾ ਗਾ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜਾ ਆਲੂ ਦਾ, ਇਹ ਮੈਂ ਦੋ ਚਮਚ ਦਹੀਂ ਲੈ ਲਿਆ ਸੀਗਾ ਬੜੇ, ਅਤੇ ਇਹਨੂੰ ਮੈਂ ਫੈਂਟ ਕੇ ਇਹਦੇ ਵਿੱਚ ਪਾ ਦੂੰਗੀ ਮਸਾਲੇ ਦੇ ਵਿੱਚ, ਗਰੇਵੀ ਦੇ ਵਿੱਚ। ਇਹ ਬਹੁਤ ਵਧੀਆ ਟੇਸਟ ਆਉਂਦਾ ਹੈਗਾ ਦਹੀਂ ਨਾਲ। ਇਹਨੂੰ ਆਪਾਂ ਸਲ ਹੌਲੀ ਕਰਕੇ ਨਾ ਫਲੇਮ ਨੂੰ, ਅਤੇ ਉਸ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰਕੇ ਪਕਾਵਾਂਗੇ ਜਦੋਂ ਤੀਕਰ ਤੇਲ ਰਿਲੀਜ਼ ਨਹੀਂ ਹੋ ਜਾਂਦਾ ਹੈਗਾ ਗਾ, ਦਹੀਂ ਵਾਲਾ ਦਹੀਂ ਪੱਕ ਨਹੀਂ ਜਾਂਦਾ ਹੈਗਾ ਗਾ। ਅਤੇ ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਪਕਾ ਲਵਾਂਗੇ। ਦੋ ਤਿੰਨ ਮਿੰਟ ਪਕਾਉਣ ਤੋਂ ਬਾਅਦ ਤੇਲ ਰਿਲੀਜ਼ ਹੋ ਜਾਊਗਾ। ਆਹ ਆਪਣਾ ਤੇਲ ਰਿਲੀਜ਼ ਹੋ ਗਿਆ ਹੈਗਾ ਅਤੇ ਆਪਣੇ ਕੋਲ ਜਿਹੜਾ ਆਲੂ ਦਾ ਮਸਾਲਾ ਬਚ ਗਿਆ ਸੀਗਾ, ਅਤੇ ਉਹ ਆਪਾਂ ਇਹਦੇ ਵਿੱਚ ਮਿਕਸ ਕਰ ਲਵਾਂਗੇ। ਇਹਦੇ ਨਾਲ ਗਰੇਵੀ ਦਾ ਜਿਹੜਾ ਟੇਸਟ ਹੈ ਬਹੁਤ ਵਧੀਆ ਆਉਂਦਾ ਹੈਗਾ। ਅਤੇ ਜਿੰਨਾ ਵੀ ਮਸਾਲਾ ਬਚ ਜਾਂਦਾ ਹੈਗਾ, ਉਹ ਆਪਾਂ ਇਹਦੇ ਵਿੱਚ ਪਾਤਾ। ਇਹ ਤਕਰੀਬਨ ਦੋ ਵੱਡੇ ਚਮਚੇ ਸੀਗੇ ਅਤੇ ਇਹ ਮੈਂ ਇਹਦੇ ਵਿੱਚ ਪਾ ਕੇ ਮਿਕਸ ਕਰਤਾ। ਅਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਗਰਮ ਪਾਣੀ ਮਿਕਸ ਕਰ ਲੈਣਾ ਹੈਗਾ, ਜਿੰਨੀ ਕੁ ਆਪਾਂ ਨੇ ਗਰੇਵੀ ਰੱਖਣੀ ਹੈਗੀ ਸਬਜ਼ੀ ਦੀ।
ਤੇ ਇਹਨੂੰ ਪਕਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਗਰਮ ਪਾਣੀ ਮਿਕਸ ਕਰ ਲਿਆ ਗਾ। ਜਦੋਂ ਗਰੇਵੀ ਨੂੰ ਉਬਾਲ ਆ ਜਾਊਗਾ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜੀਆਂ ਫਰਾਈ ਕੀਤੀਆਂ ਹੋਈਆਂ ਸ਼ਿਮਲਾ ਮਿਰਚਾਂ ਨੇ, ਉਹ ਆਪਾਂ ਇਹਦੇ ਵਿੱਚ ਰੱਖ ਦੇਵਾਂਗੇ ਤੇ ਉਹਨਾਂ ਨੂੰ ਪੰਜ ਚਾਰ ਮਿੰਟ ਵਾਸਤੇ ਪਕਾ ਲਵਾਂਗੇ। ਆ ਗਰੇਵੀ ਨੂੰ ਉਬਾਲ ਆ ਗਿਆ ਤੇ ਆਪਾਂ ਇਹਨੂੰ ਹਿਲਾ ਚਲਾ ਕੇ ਦੇਖ ਲਾਂਗੇ। ਜਿੰਨੀ ਕੁ ਤੁਸੀਂ ਗਰੇਵੀ ਰੱਖਣੀ ਹੈਗੀ ਥਿੱਕ, ਉਨੀ ਕੁ ਤੁਸੀਂ ਰੱਖ ਸਕਦੇ ਹੋਗੇ, ਕਿਉਂਕਿ ਜਿਹੜੀਆਂ ਸ਼ਿਮਲਾ ਮਿਰਚਾਂ ਦੇ ਵਿੱਚ ਆਪਾਂ ਆਲੂ ਭਰੇ ਹੈਗੇ, ਉਹ ਵੀ ਗਰੇਵੀ ਨੂੰ ਸੋਕ ਕਰਨਗੇ। ਤੇ ਇਸ ਤੋਂ ਬਾਅਦ ਆਪਾਂ ਜਿਹੜੀਆਂ ਮਿਰਚਾਂ ਸੀਗੀਆਂ ਫਰਾਈ ਕੀਤੀਆਂ, ਆਪਾਂ ਇਹਦੇ ਵਿੱਚ ਸਾਰੀਆਂ ਪਾ ਦੇਵਾਂਗੇ ਤੇ ਇਹਨਾਂ ਨੂੰ ਪਾ ਕੇ ਆਪਾਂ ਪੰਜ ਚਾਰ ਮਿੰਟ ਲਈ ਪਕਾਵਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਧਨੀਆ ਪਾ ਕੇ ਸਰਵ ਕਰ ਸਕਦੇ ਹੈਗੇ। ਇਹ ਜਿਹੜੀ ਸਬਜ਼ੀ ਹੈਗੀ, ਚੌਲਾਂ ਦੇ ਨਾਲ, ਰੋਟੀ ਦੇ ਨਾਲ, ਪਰਾਂਠੇ ਦੇ ਨਾਲ ਬਹੁਤ ਵਧੀਆ ਲੱਗਦੀ ਹੈਗੀ, ਖਾਣ 'ਚ ਬਹੁਤ ਹੀ ਟੇਸਟੀ ਬਣਦੀ ਹੈਗੀ। ਤੇ ਇਹਦੇ ਵਿੱਚ ਐ ਆਪਾਂ ਇਹਦੇ ਉੱਤੇ ਗਰੇਵੀ ਪਾ ਦੇਵਾਂਗੇ ਤੇ ਇਹ ਆਲੂ ਨਾ ਬਿਲਕੁਲ ਵੀ ਨਹੀਂ ਵਿੱਚੋਂ ਬਾਹਰ ਨਿਕਲਦੇ ਹੈਗੇ ਸ਼ਿਮਲਾ ਮਿਰਚਾਂ ਦੇ। ਆਹ ਉਬਾਲ ਆ ਗਿਆ ਤੇ ਇਹ ਸਬਜ਼ੀ ਹੈਗੀ ਜਿਹੜੀ ਬਣ ਕੇ ਇਹ ਬਿਲਕੁਲ ਤਿਆਰ ਹੋ ਗਈ ਹੈਗੀ। ਤੇ ਇਹ ਖਾਣ ਦੇ ਵਿੱਚ ਬਹੁਤ ਹੀ ਟੇਸਟੀ ਸਬਜ਼ੀ ਬਣਦੀ ਹੈ, ਕਿਉਂਕਿ ਇਹ ਬਹੁਤ ਹੀ ਘੱਟ ਮਸਾਲਿਆਂ ਨਾਲ ਬਣਾਈ ਹੈਗੀ ਵੈਸੇ ਮੈਂ। ਤੇ ਇਹਦੇ ਵਿੱਚ ਤੁਸੀਂ ਆਪਦੇ ਲੋੜ ਅਨੁਸਾਰ ਹੋਰ ਮਸਾਲੇ ਵੀ ਪਾ ਸਕਦੇ ਹੋ, ਪਰ ਕਿਉਂਕਿ ਇਹ ਫਰਾਈ ਕੀਤੀ ਹੋਈ ਹੈਗੀ ਤੇ ਕਈ ਵਾਰ ਦਿੱਕਤ ਕਰ ਜਾਂਦੀ ਹੈ, ਹਜ਼ਮ ਨਹੀਂ ਆਉਂਦੀ ਹੈਗੀ, ਤਾਂ ਕਰਕੇ ਥੋੜ੍ਹੇ ਮਸਾਲਿਆਂ ਨਾਲ ਹੀ ਮੈਂ ਬਣਾਈ ਹੈਗੀ। ਇਹ ਸਬਜ਼ੀ ਬਣ ਕੇ ਆਪਣੀ ਤਿਆਰ ਹੈ। ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ? ਵਧੀਆ ਲੱਗੀ, ਲਾਈਕ ਕਰਨਾ, ਕਮੈਂਟ।